ਇਹ ਪਿੰਡ 90% ਹੁਣ ਖਾਲੀ ਹੋ ਚੁੱਕਾ ਏ। ਇਸ ਪਿੰਡ ਦੇ ਘਰਾਂ ਦੀ ਰਾਖੀ ਹੁਣ ਤਾਲੇ ਕਰਦੇ ਨੇ। ਇਹ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤੇ ਘਰ ਗਿਣ ਲਿਓ, ਕਿੰਨੇ ਘਰਾਂ ਨੂੰ ਤਾਲੇ ਲੱਗੇ ਹੋਏ ਨੇ। ਇਸ ਪਿੰਡ ਦੇ ਵਿੱਚ ਤੁਹਾਨੂੰ ਨੌਜਵਾਨ ਨਾ ਮਾਤਰ ਲੱਭਣਗੇ, ਕਿਉਂਕਿ ਸਾਰੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਆਪਣੇ ਕੰਮਕਾਜ ਸੈੱਟ ਕਰਨ ਦੇ ਲਈ ਚਲੇ ਗਏ ਨੇ। 10% ਜਿਹੜੇ ਘਰ ਰਹਿ ਗਏ ਨੇ, ਉਹਨਾਂ ਘਰਾਂ ਦੇ ਵਿੱਚ ਕੋਈ ਵੀ ਨੌਜਵਾਨ ਨਹੀਂ ਹੈ। ਉਹਨਾਂ ਘਰਾਂ ਦੇ ਵਿੱਚ ਸਿਰਫ ਬਜ਼ੁਰਗ ਬੈਠੇ ਨੇ ਜਾਂ ਫਿਰ ਇੱਕ ਇੱਕ ਕੇਅਰ ਟੇਕਰ ਰੱਖਿਆ ਹੋਇਆ ਪ੍ਰਵਾਸੀ, ਉਹ ਘਰਾਂ ਦੀ ਰਾਖੀ ਕਰਦੇ ਨੇ। ਇਹ ਜਲੰਧਰ ਦਾ ਅਠੌਲਾ ਪਿੰਡ ਆ। ਅਠੌਲਾ ਪਿੰਡ ਦਾ ਬਹੁਤ ਵੱਡਾ ਇਤਿਹਾਸ ਰਿਹਾ ਕਿ ਇੱਥੋਂ ਵਰਲਡ ਵਾਰ ਦੇ ਵਿੱਚ ਬਹੁਤ ਨੌਜਵਾਨ ਗਏ ਸੀ। ਕੁਝ ਕੁ ਤਾਂ ਨੌਜਵਾਨ ਉਦੋਂ ਹੀ ਉੱਥੇ ਰਹਿ ਗਏ ਸੀਗੇ ਤੇ ਕਈ ਬਾਅਦ ਵਿੱਚ ਜਾਣੇ ਸ਼ੁਰੂ ਹੋ ਗਏ। ਲਗਭਗ ਇਹ 1962 ਤੋਂ ਲੈ ਕੇ ਜ਼ਿਆਦਾ ਨੌਜਵਾਨਾਂ ਦੀ ਗਿਣਤੀ ਜਿਹੜੀ ਹੈ ਇਸ ਪਿੰਡ ਵਾਲਿਆਂ ਦੀ ਵਿਦੇਸ਼ਾਂ ਵੱਲ ਨੂੰ ਹੋ ਗਈ ਸੀਗੀ ਤੇ ਹੁਣ ਇਹੋ ਜਿਹੀ ਕਗਾਰ 'ਤੇ ਇਹ ਪਿੰਡ ਖੜ੍ਹਿਆ ਕਿ ਪਿੰਡ ਪੂਰਾ ਖਾਲੀ ਹੋ ਚੁੱਕਾ। ਵੱਡੀ ਗੱਲ ਇਹ ਵੀ ਦੱਸਾਂ ਕਿ ਇਸ ਪਿੰਡ ਦੀਆਂ ਵੱਡੀਆਂ ਵੱਡੀਆਂ ਕੋਠੀਆਂ ਵਿਕਾਊ ਨੇ ਤੇ ਉਸ ਤੋਂ ਵੱਡੀ ਗੱਲ ਇਹ ਹੈ ਕਿ ਕੋਈ ਲੈਣ ਵਾਲਾ ਹੀ ਹੈ ਨਹੀਂ। ਨਹੀਂ ਤੇ ਆਮ ਤੌਰ ਦੇ ਵਿੱਚ ਪਿੰਡਾਂ 'ਚ ਕੀ ਹੁੰਦਾ ਵੀ ਆਂਢ ਗੁਆਂਢ ਦੀ ਜ਼ਮੀਨ ਤੇ ਜਾਂ ਕੋਈ ਘਰ ਵਿਕਾਊ ਹੋਵੇ ਤਾਂ ਉਸੇ ਵੇਲੇ ਲੈਣ ਨੂੰ ਭੱਜ ਜਾਂਦੇ ਆ ਕਿ ਚਲੋ ਪਿੰਡ ਦੇ ਵਿੱਚ ਜੇ ਕੋਈ ਜਗ੍ਹਾ ਮਿਲਦੀ ਆ ਤੇ ਲੈ ਲਈਏ, ਪਰ ਇਸ ਪਿੰਡ ਦੇ ਵਿੱਚ ਕੋਈ ਲੈਣ ਵੀ ਨਹੀਂ ਆ ਰਿਹਾ, ਕਿਉਂਕਿ ਲੈਣੀ ਜਿਨ੍ਹਾਂ ਨੇ ਆ ਉਹ ਵੀ ਬਾਹਰ ਬੈਠੇ ਨੇ। ਹੋਰ ਹੈਰਾਨੀ ਦੀ ਗੱਲ ਤੁਹਾਨੂੰ ਦੱਸਾਂ ਕਿ ਅਸੀਂ ਇਸ ਪਿੰਡ ਦੇ ਵਿੱਚ ਘੱਟੋ ਘੱਟ 2-2.5 ਘੰਟੇ ਰਹੇ, ਕਿਉਂਕਿ ਇਸ ਪਿੰਡ ਦੇ ਵਿੱਚ ਮੇਰਾ ਮਿੱਤਰ ਹੈ ਗੁਰਸ਼ਰਨ ਸਿੰਘ ਸੋਹਲ, ਉਹ ਵੀ ਬਾਹਰੋਂ ਹੀ ਆਇਆ। ਉਹਦਾ ਸਾਰਾ ਪਰਿਵਾਰ ਬਾਹਰ ਹੈ, ਪਰ ਉਹਦਾ ਉੱਥੇ ਦਿਲ ਨਹੀਂ ਲੱਗਦਾ ਤੇ ਉਹ ਹਰ 2-3 ਮਹੀਨੇ ਪਿੰਡ ਆ ਜਾਂਦਾ। ਤੇ ਅਸੀਂ ਉਹਨੂੰ ਮਿਲਣ ਗਏ ਸੀਗੇ ਤਾਂ ਉੱਥੇ ਅਸੀਂ 2-3 ਘੰਟੇ ਬੈਠੇ ਰਹੇ ਹਾਂ, ਪਿੰਡ ਦੇ ਵਿੱਚ ਫਿਰੇ ਵੀ ਹਾਂ ਤੇ ਸਾਨੂੰ ਕਿਸੇ ਨੇ ਬਾਹਰ ਆ ਕੇ ਇਹ ਵੀ ਨਹੀਂ ਪੁੱਛਿਆ ਵੀ ਭਾਈ ਜਿਹੜੇ ਅਣਜਾਣ ਮੁੰਡੇ ਹੋ ਤੁਸੀਂ, ਇਹ ਕਿੱਥੇ ਤੁਰੇ ਫਿਰਦੇ ਹੋ? ਨਹੀਂ ਤੇ ਪਿੰਡਾਂ ਦੇ ਵਿੱਚ ਕੋਈ ਅਣਜਾਣ ਮੁੰਡਾ ਜਾਂ ਕੋਈ ਬੰਦਾ ਵੜ ਜੇ ਤਾਂ ਉਸੇ ਵੇਲੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੰਦੇ ਆ ਆਪਣੇ ਪਿੰਡਾਂ 'ਚ। ਪਰ ਇਸ ਪਿੰਡ ਦੇ ਵਿੱਚ ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਵੱਡੀਆਂ ਵੱਡੀਆਂ ਕੋਠੀਆਂ ਦੇਖੋ ਕਿ ਬਣਾ ਕੇ NRI ਵੀਰਾਂ ਨੇ ਛੱਡੀਆਂ ਹੋਈਆਂ ਨੇ। ਹਾਲਾਂਕਿ ਸਿਆਲਾਂ ਦੇ ਵਿੱਚ ਆ ਜਾਂਦੇ ਹੋਣਗੇ, ਪਰ ਕਈ ਘਰ ਇੱਦਾਂ ਦੇ ਵੀ ਨੇ ਕਿ ਜਿਹੜੇ 10-10 ਸਾਲ ਹੋ ਗਏ ਨੇ, ਉਹ ਪਿੰਡ ਦੇ ਵਿੱਚ ਵੜੇ ਹੀ ਨਹੀਂ ਆ, ਆਪਣੇ ਘਰਾਂ ਦੀ ਰਾਖੀ ਰੱਖੀ ਨਹੀਂ ਆ। ਕਈ ਵਾਰੀ ਚੋਰੀ ਹੋ ਗਈ, ਕਈ ਕੁਛ ਹੋ ਗਿਆ। ਇੱਥੋਂ ਦੇ ਪਿੰਡ ਵਾਲੇ ਲੋਕ ਇਹ ਵੀ ਕਹਿੰਦੇ ਆ ਕਿ ਦੁਪਹਿਰੇ ਹੀ ਚੋਰ ਆ ਜਾਂਦੇ ਆ ਤੇ ਚੋਰਾਂ ਨੂੰ ਤਾਂ ਇੱਕ ਤਰ੍ਹਾਂ ਰਾਹ ਲੱਭਾ ਵੀ ਇਹ ਪਿੰਡ ਖਾਲੀ ਆ, ਇੱਥੇ ਕਿਹੜਾ ਸਾਨੂੰ ਕਿਸੇ ਨੇ ਫੜਨਾ। ਕਹਿੰਦੇ ਵੀ ਚੋਰੀਆਂ ਸਾਡੇ ਪਿੰਡ ਬਹੁਤ ਹੁੰਦੀਆਂ ਨੇ। ਹੁਣ ਸੋਚਣ ਤੇ ਵਿਚਾਰਨ ਵਾਲੀ ਗੱਲ ਇਹ ਹੈ ਕਿ ਜਿਹੜੇ ਘਰਾਂ ਦੇ ਵਿੱਚ ਬਜ਼ੁਰਗ ਰਹਿੰਦੇ ਆ, ਪਰਮਾਤਮਾ ਵੈਸੇ ਤਾਂ ਉਹਨਾਂ ਦੀ ਉਮਰ ਲੰਬੀ ਕਰੇ, ਪਰ ਮੌਤ ਇੱਕ ਸੱਚ ਹੈ। ਜਦੋਂ ਉਹਨਾਂ ਨੇ ਇਸ ਜਹਾਨ ਤੋਂ ਤੁਰ ਜਾਣਾ ਤਾਂ ਪਿੱਛੇ ਮੁੰਡਿਆਂ ਨੇ ਨਹੀਂ ਆਉਣਾ। ਭਾਵ ਕਿ ਜਿਹੜੇ ਨੌਜਵਾਨ ਆਹ ਘਰਾਂ ਨੂੰ ਖਾਲੀ ਕਰਕੇ ਗਏ ਨੇ, ਇਹ 2, 4, 5, 10 ਸਾਲ ਤਾਂ ਆਉਣਗੇ, ਪਰ ਉਸ ਤੋਂ ਬਾਅਦ ਉਹਨਾਂ ਦੇ ਅਗਾਂਹ ਬੱਚਿਆਂ ਦਾ ਮੋਹ ਘੱਟ ਜੂਗਾ। ਕਈਆਂ ਦਾ ਘਟਿਆ ਵੀ ਆ, ਸਾਨੂੰ ਪਿੰਡ ਦੇ ਵਿੱਚ ਦੱਸਿਆ ਵੀ, ਵੀ ਜਿਹੜੇ ਉਹਨਾਂ ਦੇ ਬੱਚੇ ਨੇ ਅਗਾਂਹ ਉਹ ਨਹੀਂ ਆਉਂਦੇ। ਤੇ ਜਿਹੜੇ ਬਜ਼ੁਰਗ ਘਰਾਂ ਦੇ ਵਿੱਚ ਬੈਠੇ, ਜਦੋਂ ਉਹਨਾਂ ਤੁਰ ਜਾਣਾ ਤੇ ਫਿਰ ਪੰਜਾਬ ਦੱਸੋ ਕਿੱਥੇ ਖੜ੍ਹਾ ਹੋਊਗਾ? ਜਿਹੜੇ ਅਸੀਂ ਵੱਡੇ ਵੱਡੇ ਸੁਪਨੇ ਸਜਾਏ ਨੇ ਆਪਣੇ ਪੰਜਾਬ ਦੇ ਲਈ ਕਿ ਪੰਜਾਬ ਨੂੰ ਫਿਰ ਤੋਂ ਸੋਨੇ ਦੀ ਚਿੜੀ ਬਣਾਉਣਾ, ਇਹ ਸੋਨੇ ਦੀ ਚਿੜੀ ਮੁੜ ਕੇ ਨਹੀਂ ਬਣ ਸਕਦੀ, ਕਿਉਂਕਿ ਜਿਹੜੇ ਨੌਜਵਾਨ ਵਿਦੇਸ਼ਾਂ ਨੂੰ ਚਲੇ ਗਏ ਨੇ, ਉਹਨਾਂ ਨੇ ਵਾਪਸ ਨਹੀਂ ਆਉਣਾ। ਵੀਡੀਓ ਤੁਸੀਂ ਦੇਖੀ, ਧੰਨਵਾਦ, ਪਰ ਇੱਕ ਵਾਰੀ ਜ਼ਰੂਰ ਵਿਚਾਰ ਕਰਿਓ ਕਿ ਪੰਜਾਬ ਕਿੱਧਰ ਜਾ ਰਿਹਾ।